ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਇਸ ਵੀਡੀਓ ਰਾਹੀਂ ਵੀ ਜਿਹੜੇ ਸਕੈਮ ਨੇ ਉਹ ਦਿਨੋਂ ਦਿਨ ਵਧੀ ਜਾਂਦੇ ਨੇ ਤੇ ਵੀ ਉਹਨਾਂ ਦਾ ਕਿੰਨਾ ਜ਼ਿਆਦਾ ਪ੍ਰਕੋਪ ਹੋ ਗਿਆ ਆਪਣੀ ਸੁਸਾਇਟੀ ਦੇ ਵਿੱਚ। ਇੰਡੀਆ ਦੇ ਵਿੱਚ ਇੰਨੇ ਜ਼ਿਆਦਾ ਸਕੈਮ ਹੋ ਗਏ, ਆਧਾਰ ਕਾਰਡ ਨਾਲ ਸਕੈਮ ਹੋਣ ਲੱਗ ਗਏ ਜੀ। ਫੋਨ ਨੰਬਰ 'ਤੇ OTP ਆ ਜਾਂਦੀ ਹੈ, ਕਈ ਵਾਰ OTP ਨਹੀਂ ਆਉਂਦੇ ਅਤੇ ਫਿਰ ਵੀ ਸਕੈਮ ਹੋ ਜਾਂਦਾ ਹੈ। ਅਤੇ ਮੇਲ ਦੇ ਉੱਪਰ ਵੀ OTP ਆ ਕੇ ਲਾ ਲਓ ਪਾਸਵਰਡ ਚੇਂਜ ਹੋ ਜਾਂਦੇ ਹੈ ਅਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਮੇਰੀ ਮੇਲ ID hack ਹੋ ਗਈ। ਅਤੇ ਹੋਟਲ 'ਚ ਜਾਂਦੇ ਆਪਾਂ ਨੂੰ ਚੈੱਕ ਇਨ ਕਰਨਾ ਪੈਂਦਾ, ਉਹਦੇ ਵਾਸਤੇ ਆਪਾਂ ਨੂੰ ID proof ਦੇਣੀ ਪੈਂਦੀ ਹੈ ਅਤੇ ਉਹ ID proof ਦੇਣ ਵਾਸਤੇ ਆਪਾਂ ਨੂੰ ਆਪਣਾ ਆਧਾਰ ਕਾਰਡ ਦੇਣਾ ਪੈਂਦਾ ਜੀ, ਆਧਾਰ ਕਾਰਡ। ਅਤੇ ਅੱਜ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਅੱਗੇ ਮੈਂ ਇੱਕ ਕਲਿੱਪ ਐਡ ਕਰਦਾ ਜੀ, ਨਿਊਜ਼ ਚੈਨਲ ਵਾਲਿਆਂ ਦੀ ਹੈ, ਤਾਂ ਉਹਦੇ ਵਿੱਚ ਤੁਸੀਂ ਪੂਰਾ ਮਾਮਲਾ ਦੇਖੋ ਵੀ ਕਿਸ ਤਰੀਕੇ ਨਾਲ ਸਕੈਮ ਹੋ ਰਿਹਾ ਜੀ।
ਹੋਟਲ ‘ਚ ਜਾ ਕੇ ਆਧਾਰ ਕਾਰਡ ਦਿਖਾਉਣ ਵਾਲੇ ਹੋ ਜਾਓ ਸਾਵਧਾਨ! ਹੋਟਲ ਵਿੱਚ ਜਾ ਕੇ ਚੈੱਕ ਇਨ ਕਰਨ ਵੇਲੇ ਕੀ ਤੁਸੀਂ ਵੀ ਦਿਖਾਉਂਦੇ ਹੋ ਆਧਾਰ ਕਾਰਡ? ਧਿਆਨ ਨਾਲ ਸੁਣੋ ਇਹ ਪੰਜ ਈਜ਼ੀ ਸਟੈਪਸ, ਕਿਤੇ ਤੁਹਾਡੇ ਨਾਲ ਨਾ ਹੋ ਜਾਵੇ ਇਹ ਧੋਖਾ। ਸੁਰੱਖਿਅਤ ਤਰੀਕੇ ਦੇ ਨਾਲ ਆਧਾਰ ਕਾਰਡ ਦੀ ਜਾਣਕਾਰੀ ਦੇਣ ਦੇ ਲਈ ਸੁਣ ਲਓ ਇਹ ਪੂਰੀ ਖਬਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ, ਮੈਂ ਹਾਂ ਅੰਚਲ ਜੱਗੀ। ਜੇਕਰ ਤੁਸੀਂ ਵੀ ਹਰ ਜਗ੍ਹਾ ਤੇ ਜਾ ਕੇ ਆਪਣੇ ਇੰਪੋਰਟੈਂਟ ਡਾਕੂਮੈਂਟ ਵਜੋਂ ਆਪਣਾ ਆਧਾਰ ਕਾਰਡ ਦਿਖਾਉਂਦੇ ਹੋ, ਤਾਂ ਇਹ ਤੁਹਾਡੇ ਲਈ ਖਬਰ ਬੇਹੱਦ ਜ਼ਰੂਰੀ ਆ। ਉਹ ਪੂਰੀ ਜਾਣਕਾਰੀ ਲੈ ਲੈਂਦੇ ਆ। ਜਦੋਂ ਤੁਸੀਂ ਕਿਤੇ ਹੋਟਲ ਦੇ ਵਿੱਚ ਚੈੱਕ ਇਨ ਕਰਨ ਵੇਲੇ ਆਧਾਰ ਕਾਰਡ ਦਿਖਾਉਂਦੇ ਹੋ, ਅਗਰ ਉਹ ਤੁਹਾਨੂੰ ਕਹਿੰਦੇ ਨੇ ਕਿ ਆਧਾਰ ਕਾਰਡ ਦਿਖਾਉਣਾ ਪਏਗਾ, ਇਹ ਕੰਪਲਸਰੀ ਹੈ, ਤਾਂ ਤੁਹਾਡੇ ਲਈ ਇੱਕ ਬੇਹੱਦ ਜ਼ਰੂਰੀ ਖਬਰ ਹੈ। ਜੇਕਰ ਤੁਸੀਂ ਆਪਣਾ ਓਰੀਜਨਲ ਆਧਾਰ ਕਾਰਡ ਉਹਨਾਂ ਨੂੰ ਜਾ ਕੇ ਸੌਂਪ ਦਿੰਦੇ ਹੋ ਤੇ ਬਹੁਤ ਹੀ ਖਤਰੇ ਵਾਲੀ ਗੱਲ ਹੈ। ਤਾਂ ਹੁਣ ਇਹ ਜੋ ਖਬਰ ਹੈ ਤੁਹਾਡੇ ਲਈ ਅੱਖਾਂ ਖੋਲਣ ਵਾਲੀ ਹੋਏਗੀ, ਕਿਉਂਕਿ ਕਦੇ ਵੀ ਆਧਾਰ ਕਾਰਡ ਇਸ ਤਰੀਕੇ ਦੇ ਨਾਲ ਕਿਸੇ ਅਣਜਾਣ ਵਿਅਕਤੀ ਦੇ ਹੱਥ ਦੇ ਵਿੱਚ ਨਹੀਂ ਦੇਣਾ ਚਾਹੀਦਾ। ਅੱਜ ਦੇ ਸਮੇਂ ਦੇ ਵਿੱਚ ਆਧਾਰ ਕਾਰਡ ਇੱਕ ਮਹੱਤਵਪੂਰਨ ਦਸਤਾਵੇਜ਼ ਬਣ ਚੁੱਕਿਆ ਹੈ, ਡਾਕੂਮੈਂਟ ਬਣ ਚੁੱਕਿਆ ਹੈ। ਬੈਂਕ ਖਾਤਾ ਖੋਲਣ, ਸਕੂਲ ਕਾਲਜ ਵਿੱਚ ਦਾਖਲਾ ਲੈਣ, ਜਾਇਦਾਦ ਖਰੀਦਣ, ਡਰਾਈਵਿੰਗ ਲਾਇਸੈਂਸ ਅਤੇ ਪੈਨ ਕਾਰਡ ਲੈਣ ਅਤੇ ਵੱਖ-ਵੱਖ ਸਰਕਾਰੀ ਸਕੀਮਾਂ ਦਾ ਲਾਭ ਲੈਣ ਦੇ ਲਈ ਆਧਾਰ ਕਾਰਡ ਹੀ ਜ਼ਰੂਰੀ ਹੈ। ਆਧਾਰ ਦੀ ਵਰਤੋਂ ਵਧਣ ਦੇ ਨਾਲ ਇਸ ਦੇ ਨਾਲ ਸੰਬੰਧਿਤ ਧੋਖਾਧੜੀ ਦੀਆਂ ਘਟਨਾਵਾਂ ਵੀ ਵਧਣ ਲੱਗ ਗਈਆਂ ਨੇ। ਇਸ ਧੋਖਾਧੜੀ ਨੂੰ ਰੋਕਣ ਦੇ ਲਈ Unique Identification Authority of India UIDAI ਨੇ ਜੋ ਹੈ ਮਾਸਕਡ ਕਾਰਡ, ਜੋ ਹੈ ਮਾਸਕ ਆਧਾਰ ਕਾਰਡ ਲਾਂਚ ਕੀਤਾ ਹੈ। ਇਹ ਤੁਹਾਡੇ ਵੇਰਵਿਆਂ ਯਾਨੀ ਅਪਡੇਟਸ ਦੇ ਚੋਰੀ ਹੋਣ ਦੇ ਜੋਖਮ ਨੂੰ ਜੋ ਹੈ ਘਟਾਉਂਦਾ ਹੈ। ਤੁਸੀਂ ਹਮੇਸ਼ਾ ਇਸ ਦੇ ਨਾਲ ਸੁਰੱਖਿਅਤ ਹੀ ਰਹੋਗੇ ਜੇ ਤੁਸੀਂ ਇਹ ਸਟੈਪਸ ਫੋਲੋ ਕਰੋਗੇ। ਨਾਲ ਹੀ ਇਹ ਇੱਕ ਸੁਰੱਖਿਅਤ ਵਿਕਲਪ ਜੋ ਆਪਸ਼ਨ ਹੈ ਉਸ ਦੇ ਵਜੋਂ ਉੱਭਰ ਰਿਹਾ ਹੈ। ਸਾਰੇ ਲੋਕ ਇਸ ਨੂੰ ਫੋਲੋ ਕਰ ਰਹੇ ਨੇ, ਕਿਉਂਕਿ ਧੋਖਾਧੜੀ ਦੇ ਜੋ ਕੇਸਿਸ ਨੇ ਉਹ ਵੱਧਦੇ ਜਾ ਰਹੇ ਨੇ। ਕਿਤੇ ਤੁਹਾਡੇ ਨਾਲ ਹੁਣ ਇਹ ਧੋਖਾ ਨਾ ਹੋ ਜਾਵੇ ਤੇ ਜ਼ਰੂਰ ਇਸ ਖਬਰ ਨੂੰ ਫੋਲੋ ਕਰੋ, ਇਸ ਸਟੈਪਸ ਨੂੰ ਫੋਲੋ ਕਰੋ, ਕਿਉਂਕਿ ਕਿਤੇ ਵੀ ਅਣਜਾਣ ਵਿਅਕਤੀ ਦੇ ਹੱਥ ਤੁਹਾਡਾ ਆਧਾਰ ਕਾਰਡ ਨਹੀਂ ਜਾਣਾ ਚਾਹੀਦਾ। ਆਓ ਜਾਣ ਲੈਂਦੇ ਹਾਂ ਕਿ ਮਾਸਕ ਆਧਾਰ ਕਾਰਡ ਦੇ ਬਾਰੇ ਕੀ ਜਾਣਕਾਰੀ ਹੈ ਤੇ ਇਹ ਕੀ ਹੈ ਤੇ ਇਸ ਨੂੰ ਡਾਊਨਲੋਡ ਕਿਸ ਤਰੀਕੇ ਦੇ ਨਾਲ ਕਰਨਾ। ਸਭ ਤੋਂ ਪਹਿਲਾਂ myaadhaar.uidai.government.in, ਜੋ ਤੁਹਾਡੀ ਸਕਰੀਨ ਦੇ ਉੱਪਰ ਦਿਖ ਰਹੀ ਹੋਏਗੀ, ਵੈਬਸਾਈਟ ਤੇ ਜਾਓ। ਸੈਕਿੰਡ ਆਪਸ਼ਨ ਹੈ ਕਿ ਆਪਣਾ ਆਧਾਰ ਨੰਬਰ ਜਾਂ ਐਨਰੋਲਮੈਂਟ ID ਦਰਜ ਕਰੋ, ਕੈਪਚਾ ਭਰੋ ਤੇ OTP, send OTP ਤੇ ਕਲਿੱਕ ਕਰੋ। ਇਸ ਤੋਂ ਬਾਅਦ ਸਰਵਿਸਿਜ਼ ਸੈਕਸ਼ਨ ਤੋਂ ਆਧਾਰ ਡਾਊਨਲੋਡ ਕਰੋ ਨੂੰ ਜੋ ਹੈ ਇਸ ਆਪਸ਼ਨ ਨੂੰ ਚੁਣੋ। ਥਰਡ ਆਪਸ਼ਨ, ਕੀ ਤੁਸੀਂ ਮਾਸਕ ਵਾਲਾ ਆਧਾਰ ਚਾਹੁੰਦੇ ਹੋ? ਇਸ ਵਿਕਲਪ, ਇਸ ਆਪਸ਼ਨ ਨੂੰ ਚੁਣੋ। ਤੁਹਾਨੂੰ ਇਹ ਵਿਕਲਪ ਆਪਣੇ ਜਨਸੰਖਿਆ ਡੇਟਾ ਦੀ ਸਮੀਖਿਆ ਦੇ ਅਧੀਨ ਮਿਲੇਗਾ। ਇਸ ਤੋਂ ਬਾਅਦ ਡਾਊਨਲੋਡ ਤੇ ਕਲਿੱਕ ਕਰੋ। ਮਾਸਕ ਵਾਲਾ ਆਧਾਰ PDF format ਦੇ ਵਿੱਚ ਡਾਊਨਲੋਡ ਕੀਤਾ ਜਾਵੇਗਾ। ਪੰਜਵਾਂ ਸਟੈਪ ਜੋ ਈਜ਼ੀ ਸਟੈਪ ਹੈ, ਇਸ ਆਧਾਰ ਕਾਰਡ ਨੂੰ ਖੋਲ੍ਹਣ ਦੇ ਲਈ ਤੁਹਾਨੂੰ ਇੱਕ ਪਾਸਵਰਡ ਦੀ ਵੀ ਲੋੜ ਹੈ। ਇਸ ਦੇ ਲਈ ਤੁਹਾਨੂੰ ਪਾਸਵਰਡ ਦੇਣਾ ਹੋਵੇਗਾ ਜੋ ਸਿਰਫ ਤੁਹਾਨੂੰ ਹੀ ਪਤਾ ਹੋਵੇਗਾ। ਤੁਹਾਡੇ ਨਾਮ ਦੇ ਪਹਿਲੇ ਚਾਰ ਅੱਖਰ ਆਧਾਰ ਦੇ ਵਿੱਚ, ਜਿਹੜੇ ਤੁਹਾਡੇ ਨਾਮ ਦੇ ਪਹਿਲੇ ਅੱਖਰ ਹੁੰਦੇ ਨੇ ਉਹ ਵੱਡੇ ਅੱਖਰਾਂ ਦੇ ਵਿੱਚ ਅਤੇ ਤੁਹਾਡਾ ਜਨਮ ਦਾ ਸਾਲ YYYY ਦੇ ਵਿੱਚ ਦਰਜ ਕਰਨਾ ਹੋਵੇਗਾ। ਉਦਾਹਰਣ ਦੇ ਲਈ ਜੇਕਰ ਤੁਹਾਡਾ ਨਾਮ ਕੁਮਕੁਮ ਹੈ ਤਾਂ ਤੁਹਾਡਾ ਜਨਮ ਸਾਲ 2003 ਹੈ, ਤਾਂ ਤੁਹਾਡਾ ਪਾਸਵਰਡ ਹੋਵੇਗਾ KUMK 2003, KUMK 2003 ਹੋਵੇਗਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਮਾਸਕ ਆਧਾਰ ਡਾਊਨਲੋਡ ਕਰ ਸਕਦੇ ਹੋ। ਤੁਹਾਨੂੰ ਫੋਟੋਜ਼ ਦੇ ਵਿੱਚ ਵੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਵੈਬਸਾਈਟ ਖੋਲ ਕੇ ਫਿਰ welcome to my ਆਧਾਰ ਆਵੇਗਾ, ਉਸ ਦੇ ਵਿੱਚ ਲੌਗਇਨ ਕਰਨਾ ਹੈ, ਫਿਰ ਤੁਹਾਨੂੰ ਕੁਝ ਉਹ ਵਰਡਸ ਦਿਖਾਈ ਦੇਣਗੇ, ਤੁਸੀਂ ਉਸ ਨੂੰ ਐਂਟਰ ਕੈਪਚਾ ਦੇ ਵਿੱਚ ਭਰ ਦੇਣਾ ਹੈ ਤੇ ਉਸ ਤੋਂ ਬਾਅਦ OTP ਆਉਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਅੱਗੇ ਦੇ ਅੱਗੇ ਸਟੈਪਸ ਫੋਲੋ ਕਰਦੇ ਜਾਓਗੇ ਤਾਂ PDF download ਹੋ ਜਾਵੇਗੀ। ਉਹ ਤੁਹਾਡਾ ਮਾਸਕ ਆਧਾਰ ਹੈ। ਕਦੀ ਵੀ ਤੁਸੀਂ ਹੁਣ ਕਿਤੇ ਹੋਟਲ ਦੇ ਵਿੱਚ ਜਾਂਦੇ ਹੋ, ਚੈੱਕ ਇਨ ਕਰਦੇ ਹੋ, ਤਾਂ ਤੁਸੀਂ ਆਪਣਾ ਮਾਸਕ ਆਧਾਰ ਹੀ ਦਿਖਾਣਾ, ਨਾ ਕਿ ਆਪਣਾ ਓਰੀਜਨਲ ਕਾਰਡ, ਕਿਉਂਕਿ ਇਸ ਦੇ ਨਾਲ ਧੋਖਾਧੜੀ ਦੇ ਜੋ ਕੇਸਿਸ ਨੇ ਵੱਧ ਰਹੇ ਨੇ। ਜੇਕਰ ਤੁਸੀਂ ਵੀ ਆਪਣਾ ਆਧਾਰ ਕਾਰਡ ਕਿਸੇ ਨੂੰ ਸੌਂਪ ਦਿੰਦੇ ਹੋ ਜੋ ਤੁਹਾਡੇ ਰਿਸ਼ਤੇਦਾਰ ਨਹੀਂ ਹੈ, ਤੁਹਾਡੇ ਜਾਣ ਪਛਾਣ ਦਾ ਨਹੀਂ ਹੈ, ਕੋਈ ਸੇਫ ਇਨਸਾਨ ਨਹੀਂ ਹੈ, ਕਿਸੇ ਜਾਣਕਾਰ ਨੂੰ ਤੁਸੀਂ ਨਹੀਂ ਸੌਂਪਦੇ ਬਲਕਿ ਤੁਸੀਂ ਇੱਕ ਅਣਜਾਣ ਵਿਅਕਤੀ ਨੂੰ ਸੌਂਪ ਦਿੰਦੇ ਹੋ, ਤਾਂ ਤੁਹਾਡੇ ਨਾਲ ਕੱਲ ਨੂੰ ਬਹੁਤ ਵੱਡਾ ਫਰਾਡ ਹੋ ਸਕਦਾ।